ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਚੈਨਲ Doomna Khabri ਤੇ। ਉਮੀਦ ਕਰਦਾ ਹਾਂ ਕਿ ਤੁਸੀਂ ਸਭ ਚੰਗੇ ਅਤੇ ਤੰਦਰੁਸਤ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਇਹ ਵੀਡੀਓ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਚਲੋ ਗੱਲ ਕਰਦੇ ਹਾਂ ਅੱਜ ਦੀਆਂ ਖਾਸ ਅਤੇ ਮੁੱਖ ਖਬਰਾਂ ਬਾਰੇ।
ਪੰਜਾਬੀ ਗਾਇਕ ਰਾਜਵੀਰ ਜਵੰਦਾ ਨੂੰ ਹਾਦਸੇ ਵਿੱਚ ਗੰਭੀਰ ਸੱਟ ਲੱਗੀ ਸੀ, ਪਰ ਫੋਰਟਿਸ ਹਸਪਤਾਲ ਨੇ ਅੱਜ ਅਪਡੇਟ ਦਿੱਤਾ ਹੈ ਕਿ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ ਹੈ। ਗਾਇਕ ਕੁਲਵਿੰਦਰ ਬਿੱਲਾ ਨੇ ਵੀ ਚੰਗੀਆਂ ਖਬਰਾਂ ਸਾਂਝੀਆਂ ਕੀਤੀਆਂ ਹਨ। ਚਸ਼ਮਦੀਦਾਂ ਨੇ ਹਾਦਸੇ ਦੀ ਪੂਰੀ ਕਹਾਣੀ ਦੱਸੀ ਹੈ। ਸੂਬੇ ਵਿੱਚ ਆਏ ਹੜ੍ਹਾਂ ਨਾਲ ਹੋਏ ਨੁਕਸਾਨ ਬਾਰੇ ਜਾਣਕਾਰੀ ਦੇਣ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਲੀ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੀਟਿੰਗ ਕੀਤੀ। ਸ਼ਾਹ ਨੇ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਹੈ। ਇਹ ਮੀਟਿੰਗ ਪੰਜਾਬ ਦੇ ਪੁਨਰਵਾਸ ਲਈ ਮਹੱਤਵਪੂਰਨ ਹੈ। ਪੰਜਾਬ ਵਿਧਾਨ ਸਭਾ ਨੇ ਜੀਐਸਟੀ ਸੋਧ ਬਿੱਲ ਦੋ ਹਜ਼ਾਰ ਪੱਚੀ ਨੂੰ ਪ੍ਰਵਾਨਗੀ ਦਿੱਤੀ ਹੈ, ਜੋ ਰਾਜਸਵ ਵਧਾਉਣ ਵਿੱਚ ਮਦਦ ਕਰੇਗਾ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਨੇ ਬੀਜ ਪੰਜਾਬ ਸੋਧ ਬਿੱਲ ਦੋ ਹਜ਼ਾਰ ਪੱਚੀ ਪੇਸ਼ ਕੀਤਾ। ਇਹ ਬਿੱਲ ਕਿਸਾਨਾਂ ਲਈ ਨਵੀਆਂ ਸਹੂਲਤਾਂ ਲਿਆਉਣਗੇ। ਪੰਜਾਬ ਵਿੱਚ ਯੂਨਾਈਟਿਡ ਨਰਸਾਂ ਐਸੋਸੀਏਸ਼ਨ ਨੇ ਰੁਪਏ ਛਿਆਲੀ ਸੌ ਗ੍ਰੇਡ ਪੇ ਨੂੰ ਲੈ ਕੇ ਹੜੇ ਕੀਤੀ ਹੈ। ਸਰਕਾਰ ਵੱਲੋਂ ਈਐਸਐਮਏ ਲਗਾਉਣ ਤੇ ਵੀ ਉਹ ਨਹੀਂ ਮੰਨ ਰਹੀਆਂ ਅਤੇ ਐਮਰਜੈਂਸੀ ਸੇਵਾਵਾਂ ਨੂੰ ਚਲਾਉਣ ਦਾ ਦਾਅਵਾ ਕਰ ਰਹੀਆਂ ਹਨ। ਇਹ ਸੰਘਰਸ਼ ਸਿਹਤ ਵਿਭਾਗ ਵਿੱਚ ਵੱਡਾ ਮੁੱਦਾ ਬਣ ਗਿਆ ਹੈ। ਭਾਰਤ ਵਿੱਚ ਮੌਨਸੂਨ ਖਤਮ ਹੋ ਰਿਹਾ ਹੈ, ਜੋ ਦੂਜੇ ਸਾਲ ਆਮ ਤੋਂ ਵੱਧ ਮੀਂਹ ਲਿਆਉਣ ਵਾਲਾ ਹੈ। ਪੰਜਾਬ ਵਿੱਚ ਇਸ ਨੇ ਖੇਤੀਬਾੜੀ ਨੂੰ ਫਾਇਦਾ ਪਹੁੰਚਾਇਆ, ਪਰ ਹੜ੍ਹਾਂ ਨੇ ਵੀ ਨੁਕਸਾਨ ਕੀਤਾ ਹੈ। ਮੌਸਮ ਵਿਭਾਗ ਨੇ ਅਗਲੇ ਹਫ਼ਤੇ ਲਈ ਆਮ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਨੇ ਹੜ੍ਹਾਂ ਨਾਲ ਨੁਕਸਾਨ ਬਾਰੇ ਵਿਰੋਧ ਵਿੱਚ ਅੱਜ ਪੰਜਾਬ ਬੰਦ ਕੀਤਾ ਹੈ, ਜੋ ਸਵੇਰੇ ਸੱਤ ਤੋਂ ਸ਼ਾਮ ਚਾਰ ਵਜੇ ਤੱਕ ਚੱਲੇਗਾ। ਰੇਲ ਅਤੇ ਸੜਕ ਟ੍ਰੈਫਿਕ ਵਿੱਚ ਵਿਘਨ ਪੈਣਗੇ, ਪਰ ਐਮਰਜੈਂਸੀ ਸੇਵਾਵਾਂ ਛੁੱਟੀਆਂ ਹਨ। ਕੇਂਦਰ ਨੂੰ ਵੀ ਵਿਰੋਧ ਨਿਸ਼ਾਨਾ ਬਣਾਇਆ ਗਿਆ ਹੈ। ਪੰਜਾਬ ਵਿੱਚ ਹੜ੍ਹਾਂ ਕਾਰਨ ਮੌਤਾਂ ਦਾ ਅੰਕੜਾ ਸੈਂਤੀ ਹੋ ਗਿਆ ਹੈ, ਜਦਕਿ ਤਿੰਨ ਪੁਆਇੰਟ ਪਚਵੰਜਾ ਲੱਖ ਲੋਕ ਪ੍ਰਭਾਵਿਤ ਹੋਏ ਹਨ ਅਤੇ ਇੱਕ ਪੁਆਇੰਟ ਪਚੱਤਰ ਹੈਕਟੇਅਰ ਫਸਲ ਬਰਬਾਦ ਹੋਈ ਹੈ। ਸਰਕਾਰ ਨੇ ਪੂਰੇ ਸੂਬੇ ਨੂੰ ਡਿਜ਼ਾਸਟਰ ਏਰੀਆ ਐਲਾਨਤ ਕੀਤਾ ਹੈ। ਰਾਹਤ ਕੰਮ ਜਾਰੀ ਹਨ, ਪਰ ਕਿਸਾਨਾਂ ਨੇ ਮੁਆਵਜ਼ੇ ਦੀ ਮੰਗ ਵਧਾਈ ਹੈ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਲੰਧਰ ਕਪੂਰਥਲਾ ਇਲਾਕੇ ਵਿੱਚ ਗੁਰੂ ਅਮਰਦਾਸ ਬੰਨ੍ਹ ਮਜ਼ਬੂਤ ਕਰਨ ਲਈ ਚਾਰ ਟਨ ਲੋਹੇ ਦੀ ਤਾਰ ਖਰੀਦਣ ਲਈ ਰਾਸ਼ੀ ਪਹੁੰਚਾਈ ਹੈ। ਪੀੜਤਾਂ ਨੇ ਉਹਨਾਂ ਦਾ ਧੰਨਵਾਦ ਕੀਤਾ ਅਤੇ ਵਾਹਿਗੁਰੂ ਤੋਂ ਰਾਹਤ ਦੀ ਅਰਦਾਸ ਕੀਤੀ। ਇਹ ਸੇਵਾ ਪੰਜਾਬੀਆਂ ਪ੍ਰਤੀ ਜ਼ਿੰਮੇਵਾਰੀ ਨੂੰ ਦਰਸਾਉਂਦੀ ਹੈ। ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵਿੱਚ ਹੜ੍ਹ ਰਾਹਤ ਲਈ ਐਸਡੀਆਰਐਫ ਫੰਡਾਂ ਦੇ ਗੈਰਕਾਨੂੰਨੀ ਉਪਯੋਗ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਨੇ ਆਪ ਸਰਕਾਰ ਦੀ ਹੜ੍ਹ ਪ੍ਰਬੰਧਨ ਨੂੰ ਨਾਕਾਮ ਠਹਿਰਾਇਆ ਅਤੇ ਹਾਈ ਕੋਰਟ ਵੱਲੋਂ ਜਾਂਚ ਅਤੇ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦੀ ਮੰਗ ਕੀਤੀ। ਮੋਗਾ ਦਾਣਾ ਮੰਡੀ ਵਿੱਚ ਡਿਪਟੀ ਕਮਿਸ਼ਨਰ ਸਾਗਰ ਸੇਤੀਆਂ ਅਤੇ ਆੜ੍ਹਤੀਆਂ ਨਾਲ ਮਿਲ ਕੇ ਝੋਨੇ ਦੀ ਖਰੀਦ ਸ਼ੁਰੂ ਹੋ ਗਈ ਹੈ। ਸਰਕਾਰ ਨੇ ਯਕੀਨ ਦਿਵਾਇਆ ਹੈ ਕਿ ਕੋਈ ਕਿਸਾਨ ਨੂੰ ਸਮੱਸਿਆ ਨਹੀਂ ਆਵੇਗੀ ਅਤੇ ਅਦਾਇਗੀ ਤੈਅ ਸਮਾਨ ਦਰ ਹੋਵੇਗੀ। ਸਹੂਲਤਾਂ ਵਧਾਈਆਂ ਗਈਆਂ ਹਨ ਤਾਂ ਜੋ ਕਿਸਾਨ ਘੱਟ ਸਮੇਂ ਵਿੱਚ ਵੇਚ ਕੇ ਘਰ ਪਹੁੰਚ ਜਾਵੇ। ਮਾਨ ਸਰਕਾਰ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਏ ਆਈ ਕੋਰਸ ਅਤੇ ਸਮਾਰਟ ਕਲਾਸਰੂਮ ਲਿਆਉਣ ਦਾ ਐਲਾਨ ਕੀਤਾ ਹੈ, ਜੋ ਡਿਜੀਟਲ ਇਨਕਲਾਬ ਦਾ ਹਿੱਸਾ ਹੈ। ਇਹ ਵਿਦਿਆਰਥੀਆਂ ਨੂੰ ਆਧੁਨਿਕ ਤਕਨੀਕ ਨਾਲ ਜੋੜੇਗਾ ਅਤੇ ਵਿਕਾਸ ਵਿੱਚ ਮਦਦ ਕਰੇਗਾ। ਪਹਿਲਾ ਪੜਾਅ ਅਕਤੂਬਰ ਤੋਂ ਸ਼ੁਰੂ ਹੋਵੇਗਾ।
ਕੇਂਦਰੀ ਰੇਲ ਰਾਜ ਮੰਤਰੀ ਨੇ ਐਲਾਨ ਕੀਤਾ ਹੈ ਕਿ ਵੰਦੇ ਭਾਰਤ ਟ੍ਰੇਨ ਹੁਣ ਬਰਨਾਲਾ ਸਟੇਸ਼ਨ ਉੱਤੇ ਵੀ ਰੁਕੇਗੀ। ਇਹ ਫੈਸਲਾ ਲੋਕਲ ਲੋਕਾਂ ਦੀ ਸਹੂਲਤ ਲਈ ਲਿਆ ਗਿਆ ਹੈ ਅਤੇ ਰੇਲ ਨੈਟਵਰਕ ਨੂੰ ਮਜ਼ਬੂਤ ਕਰੇਗਾ। ਟ੍ਰੇਨ ਦੀ ਸਪੀਡ ਅਤੇ ਸੁਰੱਖਿਆ ਵੀ ਵਧਾਈ ਜਾਵੇਗੀ। ਅਕਾਲੀ ਦਲ ਤੋਂ ਅਸਤੀਫਾ ਦੇਣ ਤੋਂ ਬਾਅਦ ਜਗਦੀਪ ਸਿੰਘ ਚੀਮਾ ਨੇ ਵੱਡਾ ਬਿਆਨ ਦਿੱਤਾ ਹੈ, ਜਿਸ ਵਿੱਚ ਪਾਰਟੀ ਨੀਤੀਆਂ ਨੂੰ ਨਾਕਾਮ ਠਹਿਰਾਇਆ ਹੈ। ਉਹਨਾਂ ਨੂੰ ਨਿਸ਼ਕਾਸਿਤ ਵੀ ਕੀਤਾ ਗਿਆ ਹੈ ਅਤੇ ਉਹ ਨਵੀਂ ਸਿਆਸੀ ਰਾਹ ਚੁਣਨ ਦੀ ਗੱਲ ਕਰ ਰਹੇ ਹਨ। ਇਹ ਪਾਰਟੀ ਵਿੱਚ ਵਿਵਾਦ ਵਧਾ ਰਿਹਾ ਹੈ। ਅਖਾੜਾ ਤਖਤ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਭਾਈ ਬਲਵੰਤ ਸਿੰਘ ਰਾਜਵਾਣਾ ਮਾਮਲੇ ਵਿੱਚ ਕੇਂਦਰ ਨੂੰ ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਖੇਡਣ ਨਾ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਨੇ ਰਿਹਾਈ ਲਈ ਦਬਾਅ ਵਧਾਇਆ ਅਤੇ ਮੋਦੀ ਸਰਕਾਰ ਨੂੰ ਨੈਤਿਕਤਾ ਅਪਣਾਉਣ ਲਈ ਕਿਹਾ। ਇਹ ਮੁੱਦਾ ਸੰਵੇਦਨਸ਼ੀਲ ਬਣ ਰਿਹਾ ਹੈ। ਡੀਜੀਪੀ ਪੰਜਾਬ ਨੇ ਵੀਡੀਓ ਕਾਨਫਰੈਂਸਿੰਗ ਦੁਆਰਾ ਫਰੀਦਕੋਟ ਪੁਲਿਸ ਨਾਲ ਤਿਉਹਾਰਾਂ ਦੋ ਹਜ਼ਾਰ ਪੱਚੀ ਲਈ ਲਾਅ ਐਂਡ ਆਰਡਰ ਰਿਵਿਊ ਕੀਤੀ ਹੈ। ਨਸ਼ੇ ਅਤੇ ਅਪਰਾਧ ਵਿਰੁੱਧ ਕਾਰਵਾਈ ਤੇਜ਼ ਕੀਤੀ ਜਾਵੇਗੀ ਅਤੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇਗੀ। ਜੀਓਜ਼ ਅਤੇ ਐਸਐਚਓਜ਼ ਨੇ ਰਣਨੀਤੀਆਂ ਬਾਰੇ ਚਰਚਾ ਕੀਤੀ। ਏਸ਼ੀਆ ਕੱਪ ਵਿੱਚ ਭਾਰਤ ਨੇ ਸ਼੍ਰੀਲੰਕਾ ਨੂੰ ਹਰਾਇਆ, ਜਿਸ ਵਿੱਚ ਪੰਜਾਬੀ ਅਮਨਜੋਤ ਕੌਰ ਨੇ ਸਭ ਤੋਂ ਵੱਧ ਦੌੜਾਂ ਸਤਵੰਜਾ ਬਣਾਈਆਂ। ਦੀਪਤੀ ਸ਼ਰਮਾ ਨੇ ਤਰਵੰਜਾ ਅਤੇ ਹਰਲੀਨ ਦਿਓਲ ਨੇ ਅੜਤਾਲੀ ਦੌੜਾਂ ਅਹਿਮ ਯੋਗਦਾਨ ਪਾਇਆ। ਮੀਂਹ ਕਾਰਨ ਮੈਚ ਸੰਤਾਲੀ ਓਵਰਾਂ ਦਾ ਖੇਡਿਆ ਗਿਆ ਅਤੇ ਭਾਰਤ ਨੇ ਮਜ਼ਬੂਤ ਪੜਾਅ ਖੇਡਿਆ। ਕੇਂਦਰੀ ਮੰਤਰੀ ਮਨੋਹਰ ਲਾਲ ਨੇ ਐਲਾਨ ਕੀਤਾ ਹੈ ਕਿ ਪੰਜਾਬ ਵਿੱਚ ਬੁਢਾਪਾ ਪੈਨਸ਼ਨ ਦੀ ਰਕਮ ਜਲਦ ਵਧਾਈ ਜਾਵੇਗੀ। ਇਹ ਬਜ਼ੁਰਗਾਂ ਲਈ ਵੱਡੀ ਰਾਹਤ ਹੈ ਅਤੇ ਸੂਬਾ ਸਰਕਾਰ ਨਾਲ ਚਰਚਾ ਜਾਰੀ ਹੈ। ਇਹ ਫੈਸਲਾ ਕਲਿਆਣੀ ਯੋਜਨਾਵਾਂ ਨੂੰ ਮਜ਼ਬੂਤ ਕਰੇਗਾ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਵਾਧੂ ਪੰਜਾਬੀ ਵਿਸ਼ੇ ਦੀ ਪ੍ਰੀਖਿਆ ਅਕਤੂਬਰ ਵਿੱਚ ਕਰਨ ਦਾ ਐਲਾਨ ਕੀਤਾ ਹੈ ਅਤੇ ਫਾਰਮ ਸਤਾਰਾਂ ਅਕਤੂਬਰ ਤੱਕ ਆਨਲਾਈਨ ਭਰਨੇ ਹੋਣਗੇ। ਇਹ ਵਿਦਿਆਰਥੀਆਂ ਨੂੰ ਹੋਰ ਮੌਕਾ ਦੇਵੇਗਾ ਤੇ ਰਿਜ਼ਲਟ ਤੇਜ਼ ਜਾਰੀ ਹੋਣਗੇ। ਬੋਰਡ ਨੇ ਸਮਾਂ ਸੀਮਾ ਨਿਰਧਾਰਿਤ ਕੀਤੀ ਹੈ। ਰਾਮਪੁਰ ਸ਼ਹਿਰ ਵਿੱਚ ਗਿਆਰਾਂ ਸਾਲਾਂ ਬਾਅਦ ਵਿਕਾਸ ਕੰਮ ਰਿਹਾ ਹੈ, ਜਿਸ ਵਿੱਚ ਟੁੱਟੀਆਂ ਸੜਕਾਂ ਨੂੰ ਨਵੀਆਂ ਬਣਾਇਆ ਜਾ ਰਿਹਾ ਹੈ। ਨਗਰ ਨਿਗਮ ਨੇ ਬਜਟ ਵਧਾਇਆ ਹੈ ਅਤੇ ਰਾਹਤਲੀਆਂ ਨੂੰ ਮਜ਼ਬੂਤ ਕੀਤਾ ਜਾਵੇਗਾ। ਲੋਕਾਂ ਨੇ ਇਸ ਨੂੰ ਵਧੀਆ ਕਦਮ ਕਿਹਾ ਹੈ। ਮਾਲਰਕੋਟਲਾ ਵਿੱਚ ਗੁਰਦੁਆਰਾ ਸਾਹਿਬ ਦੀ ਗੋਲਕ ਚੋਰੀ ਹੋ ਗਈ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੇ ਕਮੇਟੀ ਨਾਲ ਝੜਪ ਕੀਤੀ। ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਅਤੇ ਚੋਰਾਂ ਦੀ ਭਾਲ ਜਾਰੀ ਹੈ। ਇਹ ਘਟਨਾ ਧਾਰਮਿਕ ਸਥਾਨਾਂ ਦੀ ਸੁਰੱਖਿਆ ਬਾਰੇ ਚਰਚਾ ਵਧਾ ਰਹੀ ਹੈ। ਅਸ਼ਟਮੀ ਮੌਕੇ ਪੰਜਾਬ ਭਰ ਵਿੱਚ ਮੰਦਰਾਂ ਵਿੱਚ ਮਾਂ ਮਹਾਗੌਰੀ ਦੀ ਪੂਜਾ ਅਤੇ ਕੰਨਿਆ ਪੂਜਨ ਹੋਇਆ, ਜਿਸ ਵਿੱਚ ਦੇਵੀ ਤਲਾਬ ਵੀ ਸ਼ਾਮਿਲ ਹੈ। ਭਗਤਾਂ ਨੇ ਭਜਨ ਕੀਰਤਨ ਕੀਤੇ ਅਤੇ ਧਾਰਮਿਕ ਉਤਸ਼ਾਹ ਵਧਿਆ। ਇਹ ਪਰੰਪਰਾ ਨਵਰਾਤਰਿਆਂ ਦਾ ਹਿੱਸਾ ਹੈ। ਆਰਬੀਆਈ ਨੇ ਨਿਯਮ ਬਦਲ ਕੇ ਬੈਂਕਾਂ ਵਿੱਚ ਗੋਲਡ ਅਤੇ ਹੋਰ ਲੋਨ ਲੈਣਾ ਆਸਾਨ ਕਰ ਦਿੱਤਾ ਹੈ। ਪੰਜਾਬ ਵਿੱਚ ਇਹ ਲੋਕਾਂ ਲਈ ਰਾਹਤ ਹੈ ਅਤੇ ਤਿਉਹਾਰਾਂ ਤੋਂ ਪਹਿਲਾਂ ਫਾਇਦੇਮੰਦ ਹੋਵੇਗਾ। ਨਵੇਂ ਨਿਯਮਾਂ ਨਾਲ ਪ੍ਰਕਿਰਿਆ ਤੇਜ਼ ਅਤੇ ਘੱਟ ਕਾਗਜ਼ੀ ਹੋਵੇਗੀ। WhatsApp ਨੂੰ ਪਛਾੜ ਕੇ ਅਰਾਟਾਈ ਨੇ ਨੰਬਰ ਇੱਕ ਬਣਨ ਵਾਲਾ ਸ਼ਬਦ ਬਣ ਗਿਆ ਹੈ, ਜਿਸ ਦਾ ਅਰਥ ਹੈ ਅਸਲੀ, ਅਤੇ ਇਹ ਐਪ ਵੀ ਹੈ। ਪੰਜਾਬ ਵਿੱਚ ਯੂਜ਼ਰਾਂ ਵਿੱਚ ਇਸ ਦੀ ਲੋਕਪ੍ਰਿਯਤਾ ਵਧ ਰਹੀ ਹੈ ਅਤੇ ਡਾਟਾ ਪ੍ਰਾਈਵੇਸੀ ਬਾਰੇ ਚਰਚਾ ਜਾਰੀ ਹੈ।
ਪੰਜਾਬ ਵਿੱਚ ਇੱਕ ਅਕਤੂਬਰ ਤੋਂ ਸਕੂਲਾਂ ਦਾ ਨਵਾਂ ਸਮਾਂ ਲਾਗੂ ਹੋ ਗਿਆ ਹੈ। ਪ੍ਰਾਇਮਰੀ ਸਕੂਲ ਸਾਢੇ ਅੱਠ ਤੋਂ ਢਾਈ ਵਜੇ ਤੱਕ ਚੱਲਣਗੇ ਅਤੇ ਹਾਈ ਸੀਨੀਅਰ ਸੈਕੰਡਰੀ ਸਾਢੇ ਅੱਠ ਤੋਂ ਦੋ ਪੰਜਾਹ ਵਜੇ ਤੱਕ। ਇਹ ਬਦਲਾਅ ਅਕਤੂਬਰ ਮਹੀਨੇ ਲਈ ਹੈ ਤਾਂ ਜੋ ਵਿਦਿਆਰਥੀਆਂ ਨੂੰ ਠੰਡੇ ਮੌਸਮ ਵਿੱਚ ਰਾਹਤ ਮਿਲੇ।
ਰਾਜਪੁਰਾ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਨਵੀਂ ਪਸ਼ੂ ਫੀਡ ਫੈਕਟਰੀ ਦਾ ਉਦਘਾਟਨ ਕੀਤਾ। ਇਹ ਦੇਸ਼ ਦਾ ਸਭ ਤੋਂ ਵੱਡਾ ਪਲਾਂਟ ਹੈ, ਜੋ ਹੋਰ ਸੂਬਿਆਂ ਵਿੱਚ ਵੀ ਸਪਲਾਈ ਕਰੇਗਾ ਤੇ ਨੌਜਵਾਨਾਂ ਲਈ ਰੁਜ਼ਗਾਰ ਪੈਦਾ ਕਰੇਗਾ। ਪੰਜਾਬ ਨਿਵੇਸ਼ਕਾਂ ਦੀ ਪਹਿਲੀ ਪਸੰਦ ਬਣ ਰਿਹਾ ਹੈ। ਕੇਂਦਰ ਸਰਕਾਰ ਨੇ ਪੰਜਾਬ ਨੂੰ ਹੜ੍ਹ ਰਾਹਤ ਲਈ ਐਸਡੀਆਰਐਫ ਫੰਡ ਵਰਤਣ ਨੂੰ ਕਿਹਾ ਹੈ, ਪਰ ਏਏਪੀ ਨੇ ਪੱਖਪਾਤ ਦਾ ਆਰੋਪ ਲਗਾਇਆ। ਪੀਐਮ ਦੇ ਐਲਾਨੇ ਸੋਲਾਂ ਸੌ ਕਰੋੜ ਵਿੱਚੋਂ ਅੱਠ ਸੌ ਕਰੋੜ ਜਾਰੀ ਹੋ ਚੁੱਕੇ, ਪਰ ਪੂਰੀ ਭਰਪਾਈ ਨਹੀਂ ਹੋ ਰਹੀ। ਹੜ੍ਹ ਪੀੜਤਾਂ ਨੂੰ ਵਧੇਰੇ ਮਦਦ ਦੀ ਲੋੜ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਰੂਰਲ ਟੂਰਿਜ਼ਮ ਅਤੇ ਟ੍ਰੈਡੀਸ਼ਨਲ ਆਰਟ ਵਰਕਸ਼ਾਪ ਸਫਲਤਾਪੂਰਵਕ ਸਮਾਪਤ ਹੋਈ। ਵਿਦਿਆਰਥੀਆਂ ਨੂੰ ਪੰਜਾਬੀ ਵਿਰਾਸਤੀ ਹੱਥਕਲਾਵਾਂ ਸਿਖਾਈਆਂ ਗਈਆਂ। ਇਹ ਈ ਆਈ ਸੀ ਐਚ ਸਬ ਗਰੁੱਪ ਦੀ ਪਹਿਲਕਾਰੀ ਹੈ। ਪੰਜਾਬ ਵਿੱਚ ਚਾਰ ਅਕਤੂਬਰ ਤੋਂ ਮੌਸਮ ਬਦਲਣ ਦੀ ਸੰਭਾਵਨਾ ਹੈ ਤੇ ਕਈ ਥਾਵਾਂ ਤੇ ਮੀਂਹ ਪੈ ਸਕਦਾ ਹੈ। ਅਕਤੂਬਰ ਤਿੰਨ ਤੱਕ ਮੌਸਮ ਖੁਸ਼ਕ ਰਹਿਣ ਦੀ ਉਮੀਦ ਹੈ, ਪਰ ਰਾਤ ਨੂੰ ਅਚਾਨਕ ਬਦਲਾਅ ਹੋਇਆ, ਲੋਕ ਸਾਵਧਾਨ ਰਹਿਣ। ਪੰਜਾਬ ਪੁਲਿਸ ਨੇ ਬਜ਼ੁਰਗਾਂ ਦੀ ਰੱਖਿਆ ਲਈ ਵਚਨ ਦਿੱਤਾ। ਅੰਤਰਰਾਸ਼ਟਰੀ ਬਜ਼ੁਰਗ ਦਿਵਸ ਤੇ ਉਹਨਾਂ ਨੂੰ ਸੁਰੱਖਿਆ ਤੇ ਇੱਜ਼ਤ ਦੇਣ ਦਾ ਐਲਾਨ ਕੀਤਾ। ਬਜ਼ੁਰਗ ਵਿਸ਼ਵਾਸ ਅਤੇ ਤਜਰਬੇ ਦੇ ਖਜ਼ਾਨੇ ਹਨ।
ਜੇਕਰ ਤੁਹਾਨੂੰ ਇਸ ਚੈਨਲ ਤੇ ਖਬਰਾਂ ਸਹੀ ਅਤੇ ਦਰੁਸਤ ਲੱਗੀਆਂ, ਤਾਂ ਵੀਡੀਓ ਦੇ ਹੇਠਾਂ ਕਮੈਂਟ ਸੈਕਸ਼ਨ ਵਿੱਚ ਆਪਣਾ ਸੁਝਾਅ ਜ਼ਰੂਰ ਦਿਓ। ਇਸੇ ਤਰ੍ਹਾਂ ਦੀਆਂ ਖਬਰਾਂ ਵੇਖਦੇ ਰਹਿਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ। ਧੰਨਵਾਦ।